ਹੋ।
ਹੋਰ ਹੋਰ ਕੋਈ ਗੱਲ ਆ, ਕੋਈ ਦੁੱਖ ਹੈ।
ਹੁਣ ਪਿੱਛੇ ਜੇ ਸਭ ਤੋਂ ਵੱਡੀ ਮੰਡੀ ਸੀ ਪੰਜਾਬ ਦੀ, ਕਿੰਨੇ ਬੰਦਿਆਂ ਨੂੰ ਉਹ ਮੰਡੀ ਤੋਂ ਰੁਜ਼ਗਾਰ ਮਿਲਦਾ ਸੀ ਬਾਈ। ਉਹ ਬੰਦਾ ਐਸਾ ਸੀ ਡਾਕਟਰ
ਰੱਬ ਵਰਗਾ ਭਗਤ,
ਰੱਬੀ ਰੂਹ ਆ ਬਲਵਿੰਦਰ ਸਿੰਘ ਮਾਨ। ਤੁੰਗਾਲੀ ਬਠਿੰਡੇ ਏਰੀਆ ਦੇ ਵਿੱਚ ਮੰਡੀ ਲੱਗਦੀ ਸੀ। ਤੁਸੀਂ ਮੈਨੂੰ ਇਹ ਦੱਸੋ ਬਾਈ, ਉਹ ਬੰਦੇ ਨੇ ਨਾ ਪਾਲੀਆਂ ਨੂੰ ਕਿਰਾਇਆ ਪੱਲਿਓਂ ਦੇ ਦੇ ਕੇ ਗੱਡੀਆਂ ਮੰਗਾਈਆਂ। ਬੱਕਰੀ ਨੂੰ ਅੱਜ ਤੋਂ ਪਹਿਲਾਂ ਜਾਣਦਾ ਕੌਣ ਸੀ? ਕੋਈ ਵੀ ਕਹੇ ਕਿਸੇ ਬੰਦੇ ਨੇ ਡੇਢ ਲੱਖ ਦੀ ਜਾਂ ਦੋ ਲੱਖ ਦੀ ਬੱਕਰੀ ਵੇਚੀ ਦੀ ਮੰਡੀ ਲੱਗਣ ਤੋਂ ਪਹਿਲਾਂ ਵੀ, ਮੈਂ ਉਹਦੀ ਜੁੱਤੀ 'ਚ ਬਾਈ ਪਾਣੀ ਭਰਨ ਨੂੰ ਤਿਆਰ ਆ। ਜਦੋਂ ਬਲਵਿੰਦਰ ਮਾਨ ਨੇ ਮੰਡੀ ਚਾਲੂ ਕਰਾਈ, ਬਾਹਰੋਂ ਮਹਾਰਾਸ਼ਟਰ ਤੋਂ ਵਪਾਰੀ ਸੱਦੇ ਉਹਨੇ। ਐ ਹਿਸਾਬ ਲਾ ਲਓ ਵੀ ਬਾਈ ਕੋਈ ਸਟੇਟ ਨਹੀਂ, ਕੋਈ ਫੋਰਨ ਕੰਟਰੀ ਨਹੀਂ ਜਿੱਥੇ ਉਹ ਬੰਦੇ ਨੇ ਬੱਕਰੀ ਨਹੀਂ ਪਹੁੰਚਾਈ। ਜਦੋਂ ਆਪਾਂ ਯਾਰ ਆਪਾਂ ਨਹੀਂ ਇਕੱਠੇ ਹੋ ਸਕਦੇ, ਆਪਾਂ ਉਹ ਬੰਦੇ ਨਾਲ ਕਿਵੇਂ ਇਕੱਠ ਹੋ ਕੇ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਖੜੇ ਹਾਂ ਜੀ? ਅੱਜ ਵੀ ਅਸੀਂ ਉਹ ਬੰਦੇ ਨਾਲ ਬਲਵਿੰਦਰ ਮਾਨ।